ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਬੇਸ਼ੱਕ ਅੱਜ ਬਾਪੂ ਥੋੜਾ ਜਿਹਾ ਪਾਸੇ ਸਾਈਡ ਤੇ ਗਿਆ ਸੀਗਾ ਕਿਸੇ ਕਾਰੋਬਾਰ ਦੇ ਸਿਲਸਿਲੇ 'ਚ, ਤੇ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ, ਬਾਪੂ ਬੂਰੀਆਂ ਵਾਲੇ ਦੇ ਫਾਰਮ ਤੋਂ ਅੱਜ ਵੀਰ ਇੱਕ ਸ਼ੌਂਕ ਕਰਨ ਲਈ ਪਹੁੰਚੇ ਸੀਗੇ। ਤੇ ਸ਼ੌਂਕ ਵੀ ਇਹ ਆ ਕਿ ਜਿੱਦਾਂ ਸਾਰੀ ਡਿਟੇਲ ਤੁਹਾਨੂੰ ਵੀਡੀਓ 'ਚ ਦੇਵਾਂਗੇ ਕਿ ਜਿਹੜੇ ਬੰਦੇ ਨੂੰ ਸ਼ੌਂਕ ਹੁੰਦਾ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਅੱਜ ਇਹ ਕਰਮ ਵਾਲੀ 30-32 ਲੱਖ ਵਾਲੀ ਗੱਡੀ 'ਚ ਬੈਠ ਕੇ ਚੱਲੀ ਆ ਕੱਟੀ, ਸਾਹਮਣੇ ਤੁਸੀਂ ਦੇਖ ਸਕਦੇ ਆ। ਬੜੇ ਸ਼ੌਂਕ ਨਾਲ ਬਾਈ ਜੀ ਕਹਿੰਦੇ ਅਸੀਂ ਬਸ ਪਸੰਦ ਹੀ ਇੰਨੀ ਆ ਗਈ, ਉਹ ਕਹਿੰਦੇ ਵੀ ਲੈ ਕੇ ਹੀ ਜਾਣੀ ਆ। ਆਓ ਆਪਾਂ ਸਾਰੀ ਡਿਟੇਲ ਇਸ ਬਾਰੇ ਲੈ ਕੇ ਦਿੰਨੇ ਆ, ਤੇ ਪਹਿਲਾਂ ਬਾਈਆਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆਂ, ਵੀਰ ਹੁਣੀ ਕਿਹੜੇ ਏਰੀਏ ਤੋਂ ਆਇਆ, ਕਿਹੜਾ ਜ਼ਿਲ੍ਹਾ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸੀਏ ਪਹਿਲਾਂ ਤਾਂ।
ਜਸਪਾਲ ਸਿੰਘ ਬਾਈ ਜੀ।
ਰਿਸ਼ਪਾਲ ਸਿੰਘ। ਤੇ ਬਾਈ ਜੀ ਪਿੰਡ ਕਿਹੜਾ?
ਕਸੋਖਾਨਾ ਬਾਈ ਪਿੰਡ ਬਾਈ।
ਠੀਕ ਆ ਜੀ, ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਬਠਿੰਡਾ ਬਾਈ ਜੀ।
ਬਠਿੰਡਾ ਜੀ। ਤੇ ਬਾਈ ਜੀ ਪਸ਼ੂ ਕਿੰਨੇ ਕੁ ਟਾਈਮ ਦੇ ਰੱਖਦੇ ਆ ਰਹੇ ਆ ਫਿਰ ਤੁਸੀਂ?
ਕਾਫੀ ਟਾਈਮ ਤੋਂ ਰੱਖਦੇ ਆ ਰਹੇ ਹਾਂ ਬਾਈ।
ਠੀਕ ਆ ਜੀ। ਤੇ ਅੱਛਾ।
ਪਹਿਲਾਂ ਪਸ਼ੂ ਲਿਆਂਦੇ ਸੀਗੇ, ਤਾਂ ਥੋੜਾ ਟਾਈਮ ਪਸ਼ੂ ਮਰਨ ਲੱਗ ਗਏ ਸੀ ਆਪਣੇ, ਬਚਿਆ ਨਹੀਂ ਸੀਗਾ।
ਅੱਛਾ।
ਇਸ ਤੋਂ ਬਾਅਦ ਹੁਣ ਦੁਬਾਰਾ ਆਪਾਂ ਨੂੰ ਕਿਸੇ ਨੇ ਬੂਰੀ ਦਾ ਸ਼ੌਂਕ ਪਵਾਇਆ।
ਅੱਛਾ, ਵੀ ਬੂਰੀਆਂ ਰੱਖ।
ਹਾਂਜੀ।
ਵੀ ਇਹ ਕਰਮ ਵਾਲੀਆਂ ਹੁੰਦੀਆਂ ਹਨਾ?
ਹਾਂਜੀ ਹਾਂਜੀ, ਕਰਮ ਵਾਲੀਆਂ ਹੁੰਦੀਆਂ।
ਠੀਕ ਆ। ਸੋ ਦੋਸਤੋ, ਅੱਜ ਬਾਈ ਅੱਜ ਜਿਵੇਂ 20-22 ਦਿਨਾਂ ਦੀ ਕੱਟੀ ਲੈ ਕੇ ਚੱਲੇ ਤੁਸੀਂ।
ਹਾਂਜੀ ਬਾਈ।
ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ।
ਹਾਂਜੀ ਬਾਈ।
ਤੇ ਆਮ ਤਾਂ ਜੇ ਕਿਸੇ ਨੂੰ ਤੂੰ ਦੱਸੇਂਗਾ ਅਗਲਾ ਕਹੂਗਾ ਯਾਰ ਇਹ ਨਿੱਕਾ ਬੱਚਾ ਕੀ ਕਰਨਾ, ਇੰਨੀ ਮਹਿੰਗੀ ਲੈਣ ਦੀ ਕੀ ਹਨਾ, ਪਰ ਜਿਹਨੂੰ ਬਰੀਡ ਦਾ ਪਤਾ ਆ ਤੇ ਬਰੀਡ ਦਾ ਕੋਈ ਮੁੱਲ ਵੀ ਨਹੀਂ।
ਹਾਂਜੀ ਬਾਈ। ਹਾਂਜੀ ਬਾਈ ਜੀ, ਕੋਈ
ਠੀਕ ਆ। ਤੇ ਕਿਵੇਂ ਲੱਗਾ ਤੈਨੂੰ ਬਾਈ ਨਾਲ, ਆਪਣੇ ਬਜ਼ੁਰਗ ਨਾਲ, ਬਾਪੂ ਨਾਲ ਡੀਲ ਕਰਨੇ, ਵੀ ਜੋ ਦੱਸਿਆ ਉਹੀ ਨਿਕਲਿਆ?
ਬਹੁਤ ਵਧੀਆ ਲੱਗਿਆ ਬਾਈ ਜੀ।
ਅੱਛਾ, ਜੋ ਕੱਟੀ ਤੁਹਾਨੂੰ ਦਿਖਾਈ ਅੱਛਾ, ਉਹੀ ਲੱਗੀ ਆ।
ਜੋ ਦਿਖਾਈ ਉਹੀ ਲੱਗੀ। ਹਾਂਜੀ। ਉਹ ਤੋਂ ਵੀ ਵੱਧ ਸੋਹਣੀ ਲੱਗੀ ਹੈ।
ਉਦੋਂ ਵੱਧ ਸੋਹਣੀ ਲੱਗੀ, ਮੰਨ ਲਓ ਮਨ ਪੂਰਾ ਖੁਸ਼ ਕਰਦੀ ਆ।
ਹਾਂਜੀ ਹਾਂਜੀ, ਮਨ ਤਾਂ ਬਾਈ ਕੱਲ ਹੀ ਖੁਸ਼ ਹੋ ਗਿਆ ਸੀਗਾ ਜਦੋਂ ਤੁਸੀਂ ਵੀਡੀਓ ਪਾਈ ਸੀ।
ਅੱਛਾ, ਠੀਕ।
ਆਪਾਂ ਤਾਂ ਕੱਲ ਹੀ ਸੌਦਾ ਕਰ ਲਿਆ, ਕੱਲ ਤੁਸੀਂ ਬਾਹਰ ਸੀਗੇ।
ਠੀਕ ਆ।
ਹਾਂਜੀ ਹਾਂਜੀ, ਮੈਂ ਤਾਂ ਕੱਲ ਹੀ ਜਾਣੀ ਸੀ। ਨਹੀਂ ਸਾਨੂੰ ਤਾਂ ਐਸੀ ਵੀ ਅਸੀਂ ਰਾਹ 'ਚ ਹੀ ਨਾ ਰਹਿ ਜਾਈਏ ਕਿਤੇ ਜਾਂਦੇ ਨੂੰ ਸੇਲ ਕਰਦੇ ਬਾਈ।
ਠੀਕ ਆ। <laughs> ਨਹੀਂ, ਉਹ ਨਹੀਂ ਗੱਲ, ਜ਼ਬਾਨਾਂ ਦੇ ਖੱਟੇ ਖਾਣ ਵਾਲੀ ਗੱਲ ਆ। ਜਦੋਂ ਬਾਪੂ ਕਹਿੰਦਾ ਭਲਾਂ ਦੀ ਸਾਨੂੰ ਕੋਈ ਸਾਈ ਪਾਵੇ ਜਾਂ ਨਾ ਪਾਵੇ, ਜਦੋਂ ਜ਼ਬਾਨ ਹੋ ਗਈ ਫਿਰ ਅਗਲੇ ਨੂੰ ਕਹੀਦਾ ਬਈ ਆ ਜਾ ਇੰਨੇ ਵਜੇ ਤੱਕ ਤੇਰੀ ਆ ਲੈ ਜੀ।
ਹਾਂਜੀ ਹਾਂਜੀ।
ਬਾਕੀ ਤੁਸੀਂ ਵੀ ਖਰੇ ਆ, ਮੰਨ ਲਓ ਖਰੇ ਬੰਦੇ ਨਾਲ ਖਰੇ ਚੱਲਣਾ ਚਾਹੀਦਾ।
ਹਾਂਜੀ ਬਾਈ।
ਸੋ ਦੋਸਤੋ, ਕਰਮ ਵਾਲੀ ਕੱਟੀ ਨੂੰ ਵੀ ਪਤਾ ਲੱਗ ਗਿਆ ਮੇਰੀ ਵੀਡੀਓ ਬਣਾਉਂਦੇ ਆਪਣੇ ਆਪ ਤੁਰਦੀ ਆ। ਤੇ ਇਹ ਜਾ ਰਹੀ ਆ ਬਠਿੰਡੇ ਏਰੀਏ ਦੇ ਵਿੱਚ, ਤੇ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ ਬਾਪੂ ਬੂਰੀਆਂ ਵਾਲੇ ਦੇ ਸਾਹਮਣੇ ਕੱਟੀ ਖੜੀ 11 ਕੁ ਮਹੀਨਿਆਂ ਦੀ, ਜੇ ਕੋਈ ਵੀਰ ਸ਼ੌਂਕੀ ਆ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਨਾਮ ਦੱਸਿਓ ਬਾਈ ਜੀ ਆਪਣਾ।
ਗੁਰਮੇਲ ਸਿੰਘ ਹੈ ਜੀ।
ਗੁਰਮੇਲ ਸਿੰਘ ਹੈ ਜੀ।
ਹਾਂਜੀ।
ਬਾਈ ਜੀ, ਕਿੰਨੇ ਕੁ ਟਾਈਮ ਤੋਂ ਪਸ਼ੂ ਰੱਖਦੇ ਆਪਾਂ ਵੀ?
ਬਹੁਤ ਚਿਰ ਹੋ ਗਿਆ ਜੀ।
ਠੀਕ ਆ। ਤੇ ਬੂਰੀਆਂ ਮੰਨ ਲਓ ਜ਼ਿਆਦਾ ਵਧੀਆ ਲੱਗਦੀਆਂ ਜਾਂ ਕੁਆਲਿਟੀ?
ਬੂਰੀ ਵਧੀਆ ਲੱਗਦੀ ਜੀ।
ਅੱਛਾ, ਬੂਰੀ ਦੀ ਕਾਲੀ ਨਾਲੋਂ ਕੁਆਲਿਟੀ ਵੱਧ ਲੱਗਦੀ ਹੈ।
ਦੋਨੇ ਬਾਈ ਭਾਲਦੇ ਆ ਬੂਰੀ।
ਅੱਛਾ।
ਹਾਂ।
ਠੀਕ ਆ।
ਮੰਡੀ ਤੇ ਵੀ ਗਏ।
ਅੱਛਾ, ਮੰਨ ਲਓ ਅੱਛਾ, ਮਿਲੀ ਨਹੀਂ ਜਾਣੀ ਕਿ।
ਹਿਸਾਬ ਚ ਨਹੀਂ ਆਇਆ ਕੰਮ। ਫਿਰ ਤੁਹਾਡੀ ਵੀਡੀਓ ਜਿਹੜੀ ਉਹ ਦੇਖ ਕੇ ਅਸੀਂ ਫਿਰ ਫਿੱਟ ਕਰੀ ਹੈ।
ਅੱਛਾ। ਠੀਕ ਆ।
ਠੀਕ ਆ। ਬਾਕੀ ਤੁਹਾਡਾ ਮਾਣ ਤਾਣ ਵੀ ਪੂਰਾ ਕੀਤਾ ਬਾਈ ਹਨਾ, ਕੋਈ ਉਹ ਨਹੀਂ ਗੱਲ ਵੀ ਘਰੇ ਆਏ ਬੰਦੇ ਆਪਾਂ ਭਾਰੇ ਪੈਣ ਵਾਲੀ ਗੱਲ।
ਹਾਂਜੀ ਹਾਂਜੀ, ਵਧੀਆ। ਨਹੀਂ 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 ਬਾਈ, ਨਹੀਂ ਬਾਈ ਜੀ, ਨਹੀਂ ਬਾਈ ਜੀ।
ਠੀਕ ਆ। ਤੇ ਕਿਹੜੀਆਂ ਕਿਹੜੀਆਂ ਬਾਈ ਕੱਟੀ ਖਰੀਦਣ ਤੋਂ ਪਹਿਲਾਂ ਮੰਡੀਆਂ ਦੇਖ ਲਈਆਂ ਸੀ, ਨਹੀਂ ਗੱਲ ਬਣੀ?
ਬਾਈ ਧਨੌਲਾ ਮੰਡੀ ਜਾਏ, ਮਾਨਸਾ ਮੰਡੀ ਜਾਏ, ਠੀਕ ਹੈ, ਬਾਕੀ ਨੇੜੇ ਤੇੜੇ ਕੋਈ ਪਿੰਡ ਵੀ ਨਹੀਂ ਛੱਡਿਆ ਸਾਡੇ ਏਰੀਏ 'ਚ ਤਾਂ।
ਅੱਛਾ, ਠੀਕ ਆ। ਅੱਛਾ ਅੱਛਾ, ਬੂਰੀ ਮਿਲੀ ਨਹੀਂ, ਤੇ ਜਿਹੜੀ ਬੂਰੀ ਮਿਲੀ ਉਹਦੇ ਪਿੱਛੇ ਗਾਹਕ ਬੜੇ ਸੀ ਹੈ।
ਬੂਰੀ ਹੈ ਨਹੀਂ ਗੀ, ਨਹੀਂ ਮਿਲੀ ਬਾਈ ਜੀ। ਹਾਂਜੀ, ਉਹ ਵੈਸੇ ਗਾਹਕ ਬੜੇ ਸੀ, ਉਹ ਲੜਾਈ ਵਾਲਾ ਕੰਮ ਸੀ ਬਾਈ ਜੀ ਉੱਥੇ ਤਾਂ।
ਠੀਕ ਆ। ਅੱਛਾ, ਲੜਾਈ ਵਾਲਾ ਹੀ।
ਹਾਂਜੀ ਹਾਂਜੀ।
ਠੀਕ ਆ। ਤੇ ਦੋਸਤੋ ਸਾਹਮਣੇ ਕਰਮ ਵਾਲੀ ਆ, ਤੁਸੀਂ ਦੇਖ ਸਕਦੇ ਆ ਨੋਵਾ ਦੇ ਵਿੱਚ ਇਹ ਸ਼ੌਂਕ ਪੂਰਾ ਕਰੂਗੀ ਜਾ ਕੇ।
ਕਰ ਨੇੜੇ,
30-32 ਲੱਖ ਵਾਲੀ ਗੱਡੀ ਆ, ਬਾਈ ਦੱਸਦਾ, ਕਹਿੰਦਾ ਬਾਈ ਪੂਰਾ ਸ਼ੌਂਕ ਆ ਤੇ ਚੱਲੀ ਕਰਮ ਵਾਲੀ ਉਹਦੇ ਕਾਹਨੂੰ ਘੁੰਮਣ।
ਚੱਕ ਲੈ, ਚੱਕ ਲੈ, ਚੱਕ ਲੈਣਾ,
ਲੈ ਉਹ ਬਾਈ ਜੀ ਲੱਦੀਏ।
ਲਿਓ ਜੀ,
ਸੋ ਦੇਖੋ ਕਰਮ ਵਾਲੀ ਬੂਰੀ ਦਾ ਸ਼ੌਂਕ, ਜਿਨ੍ਹਾਂ ਨੂੰ ਸ਼ੌਂਕ ਹੁੰਦਾ ਉਹ ਫਿਰ ਕੁਛ ਨਹੀਂ ਦੇਖਦੇ, ਉਹਨਾਂ ਦਾ ਫਿਰ ਇੱਕ ਆਪਣਾ ਰੱਬੀ ਰੂਹ ਹੀ ਹੁੰਦੀ ਆ। ਇਹ ਕਰਮ ਵਾਲੀ ਜਾ ਕੇ ਪੂਰਾ ਸੁੱਖ ਲਊਗੀ ਤੇ ਬਾਪੂ ਸਵਰਨ ਸਿੰਘ ਢਿੱਲੋਂ ਦਾ ਵੀ ਨਾਂ ਪੂਰਾ ਰੋਸ਼ਨ ਕਰੂਗੀ ਜਿਹੜੇ ਘਰੇ ਚੱਲੀ ਆ। ਹਾਂ, ਤੇ ਬਾਕੀ ਦੋਸਤੋ ਜੇ ਕਿਸੇ ਹੋਰ ਵੀ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਪਸ਼ੂ ਤਾਂ ਉਹ ਵੀ ਕਰ ਲਿਓ ਸੰਪਰਕ।
ਖੜ ਜਾਣੇ ਪੁੱਤ,
ਤੇ ਇੱਧਰ ਪਸ਼ੂ ਹੋਰ ਵੀ ਖੜੇ ਹੈਗੇ ਆ।
ਚੱਲ
ਬਾਕੀ ਦੋਸਤੋ ਨੋਵਾ ਗੱਡੀ ਆ, ਦੇਖ ਸਕਦੇ ਤੁਸੀਂ, 30-32 ਲੱਖ ਵਾਲੀ ਗੱਡੀ 'ਚ ਝੂਟੇ ਲੈ ਕੇ ਚੱਲੀ ਆ ਕਰਮ ਵਾਲੀ। ਇਹ ਹੁੰਦਾ ਸ਼ੌਂਕ, ਤੇ ਕਰਮ ਵਾਲੇ ਜਦੋਂ ਕਹਿੰਦੇ ਆ ਨਾ ਵੀ ਜਿਹਨੂੰ ਸ਼ੌਂਕ ਆ ਉਹ ਫਿਰ ਸ਼ੌਂਕ ਦਿਨ ਰਾਤ ਨਹੀਂ ਵੇਖਦੇਗੇ।
ਪੈਰ ਫੜ ਕੇ ਬਾਹਰ। ਉਹ ਕੁਛ ਨਹੀਂ ਹੁੰਦਾ,
ਤੇ ਇਹ ਸੀਗੇ ਬਾਈ ਜੀ ਹੁਣੀ ਅੱਜ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ ਆਏ। ਤੇ ਜੇ ਕਿਸੇ ਨੂੰ ਹੋਰ ਵੀ ਪਸ਼ੂ ਪਸੰਦ ਹੋਣ ਤਾਂ ਸਾਹਮਣੇ ਆ ਕੱਟੀ 11 ਮਹੀਨਿਆਂ ਦੀ ਦੋਸਤੋ, ਬਹੁਤ ਚੰਗੀ ਕੱਟੀ ਆ ਨਿੱਕੇ ਸਿੰਗ ਦੀ। ਬਾਕੀ ਇਧਰ ਮੱਝ ਨੀਲੀ ਰਾਵੀ ਦੀ ਮੱਝ ਵੀ ਬਹੁਤ ਚੰਗੀ ਆਈ ਆ ਬਾਪੂ ਕੋਲੇ, ਤੁਸੀਂ ਦੇਖ ਸਕਦੇ ਆ।
ਐਡੀ ਮਾੜੀ ਨਹੀਂ ਹੈਗੀ, ਜਿੰਨੀ ਮਾੜੀ ਬਣਾਉਣੀ ਇੰਨੀ ਮਾੜੀ ਨਹੀਂ ਹੈਗੀ ਇਹ। ਬੈਠੂਗੀ।
ਜੇ ਕਿਸੇ ਨੂੰ ਇਹ
ਕਿਹੜਾ ਹੋ ਗਈ ਨਾ ਬਹਿ ਗਈ ਫੇਰ।
ਹਾਂ, ਬਿਠਾ ਲੈ,
ਪਸੰਦ ਹੋਵੇ ਤਾਂ ਖਰੀਦ ਸਕਦਾ। ਧੰਨਵਾਦ ਦੋਸਤੋ।